ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਬੈਠ ਕੇ ਤੂੰ ਹਾਣੀਆਂ ਚ ਬੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਬੈਠ ਕੇ ਤੂੰ ਹਾਣੀਆਂ ਚ ਬੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ ਤੈਨੂੰ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀ ਮੈਂ ਇਸ ਆਸ ਤੇ। ਘਰੇ ਸੋਚਿਆ ਨਾ ਭੈਣ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਾਸਤੇ। ਵੱਡਾ ਹੋ ਕੇ ਸਹਾਰਾ ਮੇਰਾ ਬਣੇਗਾ ਵੇ, ਜਿਉਂਦੀ ਸੀ ਮੈਂ ਇਸ ਆਸ ਤੇ। ਘਰੇ ਸੋਚਿਆ ਨਾ ਭੈਣ ਮੁਟਿਆਰ ਦਾ ਵੇ, ਫੜੇ ਪੁੱਤਾ ਕਿਹੜੇ ਰਾਸਤੇ। ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਕਿਹੜਾ ਖੜੂਗਾ ਨਸ਼ੇੜੀਆਂ ਦੀ ਧੀ ਨੂੰ, ਸ਼ਰੀਕਾ ਕਈ ਵਾਰ ਬੋਲਦਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪਾਲਿਆ, ਉਹ ਦਿਨ ਮੈਨੂੰ ਯਾਦ ਆਉਂਦੇ ਆ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰਾਂ, ਉਹ ਜੱਗ ਤੇ ਨਾ ਸੁੱਖ ਪਾਉਂਦੇ ਆ। ਆਪ ਢਿੱਡੋਂ ਭੁੱਖੀ ਰਹਿ ਕੇ ਤੈਨੂੰ ਪਾਲਿਆ, ਉਹ ਦਿਨ ਮੈਨੂੰ ਯਾਦ ਆਉਂਦੇ ਆ। ਜਿਹੜੇ ਮਾਪਿਆਂ ਨੂੰ ਦੁੱਖ ਦਿੰਦੇ ਪੁੱਤਰਾਂ, ਉਹ ਜੱਗ ਤੇ ਨਾ ਸੁੱਖ ਪਾਉਂਦੇ ਆ। ਦੂਜਾ ਰੱਬ ਨੇ ਮਾਵਾਂ ਨੂੰ ਲੋਕੀ ਆਖਦੇ, ਦੂਜਾ ਰੱਬ ਨੇ ਮਾਵਾਂ ਨੂੰ ਲੋਕੀ ਆਖਦੇ, ਤੂੰ ਕੌਡੀਆਂ ਦੇ ਬਾਜੀ ਤੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਮੇਰੀ ਇੱਕ ਗੱਲ ਯਾਦ ਰੱਖੀ ਪੁੱਤਰਾ ਵੇ, ਤੇਰੇ ਨਾਲ ਵੀ ਇੰਜ ਹੋਵੇਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾਂ ਮਾਰ ਕੇ ਵੇ, ਤੇਰੀ ਵੀ ਨਾ ਅੱਖ ਸੋਵੇਗੀ। ਮੇਰੀ ਇੱਕ ਗੱਲ ਯਾਦ ਰੱਖੀ ਪੁੱਤਰਾ ਵੇ, ਤੇਰੇ ਨਾਲ ਵੀ ਇੰਜ ਹੋਵੇਗੀ। ਰੋਇਆ ਕਰੇਗਾ ਰਾਤਾਂ ਨੂੰ ਭੁੱਬਾਂ ਮਾਰ ਕੇ ਵੇ, ਤੇਰੀ ਵੀ ਨਾ ਅੱਖ ਸੋਵੇਗੀ। ਵੇਲੇ ਲੰਘੇ ਤੋਂ ਅਹਿਸਾਸ ਤੈਨੂੰ ਹੋਵੇਗਾ, ਵੇਲੇ ਲੰਘੇ ਤੋਂ ਅਹਿਸਾਸ ਤੈਨੂੰ ਹੋਵੇਗਾ, ਮੈਂ ਮਮਤਾ ਨੂੰ ਪੈਰੀਂ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ, ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਢੋਈ ਨਰਕਾਂ ਦੇ ਵਿੱਚ ਵੀ ਨੀ ਮਿਲਣੀ ਜੇ ਮਾਂ ਦੀ ਪੁੱਤਾ ਲੱਗ ਜੇ। ਬਾਦੋਂ ਆਦ ਦਾ ਇਲਾਜ ਨਹੀਂ ਹੁੰਦਾ ਵੇ ਚਾਹੇ ਕਿੰਨੀ ਵਾਰ ਲੱਗ ਜੇ। ਢੋਈ ਨਰਕਾਂ ਦੇ ਵਿੱਚ ਵੀ ਨੀ ਮਿਲਣੀ ਜੇ ਮਾਂ ਦੀ ਪੁੱਤਾ ਲੱਗ ਜੇ। ਬਾਦੋਂ ਆਦ ਦਾ ਇਲਾਜ ਨਹੀਂ ਹੁੰਦਾ ਵੇ ਚਾਹੇ ਕਿੰਨੀ ਵਾਰ ਲੱਗ ਜੇ। ਮਾਪੇ ਸਾਂਭ ਪੁੰਨ ਨੇ ਗੋਟੇ ਵਾਂਗੂ ਸਾਂਭ ਲੈ, ਮਾਪੇ ਸਾਂਭ ਪੁੰਨ ਨੇ ਗੋਟੇ ਵਾਂਗੂ ਸਾਂਭ ਲੈ, ਕਿਉਂ ਸਦਰਾਂ ਨੂੰ ਫਿਰੇ ਰੋਲਦਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ ਤੂੰ ਬੁਢਾਪਾ ਰੋਲਤਾ, ਵੇ ਪੁੱਤਾ ਤੂੰ ਬੁਢਾਪਾ ਰੋਲਤਾ।
ਸਮਾਜ ਨੂੰ ਨਰੋਆ ਸਮਾਜ ਬਣਾਉਣ ਵਾਸਤੇ ਅਸੀਂ ਸਾਰੇ ਰਲ ਮਿਲ ਕੇ ਯਤਨ ਕਰੀਏ।